ਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ।
ਤੇ ਤੁਸੀਂ ਅੱਜ ਇੱਥੇ ਦੋਰਾਹੇ ਆਏ ਹੋ, ਨਹਿਰ ਪੱਕੀ ਹੋ ਰਹੀ ਹੈ ਇੱਕ ਪਾਸੇ ਜਿਹੜੀ ਸਿੱਧੂਪੁਰ ਯੂਨੀਅਨ ਆ।
ਹਾਂਜੀ ਹਾਂਜੀ ਹਾਂਜੀ।
ਜਾਂ ਵੱਖ-ਵੱਖ ਕਿਸਾਨ ਯੂਨੀਅਨਾਂ ਨੇ ਕੋਈ ਚੀਜ਼ ਦਾ ਵਿਰੋਧ ਕਰਦੇ ਹੋ? ਤੁਹਾਡੀ ਯੂਨੀਅਨ ਆ ਜਿਹੜੀ ਤੁਸੀਂ ਪੱਕੀ ਕਰਵਾ ਰਹੇ ਹੋ ਨਾਲ ਖੜ ਕੇ।
ਵਿਰੋਧ ਤਾਂ ਕਿਸੇ ਦਾ ਵੀ ਨਹੀਂ, ਹੁਣ ਸਾਰੀਆਂ ਅੱਡੋ ਅੱਡੀ ਆਈ ਆਪੋ ਆਪਣੇ ਕੰਮ ਆ।
ਤੁਹਾਡੀ ਯੂਨੀਅਨ ਕੀ ਕਹਿੰਦੀ ਆ?
ਸਾਡੀ ਯੂਨੀਅਨ ਦਾ ਵੀ ਡੱਲੇਵਾਲ ਸਾਹਿਬ ਉੱਥੇ ਪਏ ਆ ਉਹ ਹੜਤਾਲ ਤੇ।
ਹਾਂ, ਤੁਸੀਂ ਸੜਕ ਜਿਹੜੀ ਨਹਿਰ ਪੱਕੀ ਕਰਾਉਣ ਦੇ ਹੱਕ 'ਚੋਂ ਹੈਂ?
ਹਾਂਜੀ ਹਾਂਜੀ, ਆਹ ਹੋ ਜਾਵੇ ਵਧੀਆ ਗੱਲ ਹੀ ਆ।
ਤੁਹਾਡੀ ਯੂਨੀਅਨ ਕਿਹੜੀ ਆ?
ਹਾਂਜੀ, ਸਾਡੀ ਯੂਨੀਅਨ ਤਾਂ ਕਿਸਾਨ ਯੂਨੀਅਨ ਆ ਵੇ ਲਿਆ ਵੇ ਕੁਝ ਕਿਸਾਨ ਸੰਘਰਸ਼ ਕਮੇਟੀ
ਕਿਹੜੀ ਆ, ਨਾਂ ਦੱਸੋ।
ਪੰਜਾਬ।
ਹਾਂਜੀ,
ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਛਾ, ਯਾਨੀ ਤੁਹਾਡੀ ਯੂਨੀਅਨ ਨੇ ਪੱਕਾ ਕਰਾ ਰਹੀ ਆ ਹੈ,
ਹਾਂਜੀ ਹਾਂਜੀ,
ਪੱਕਾ ਪੱਕਾ ਤੁਸੀਂ ਕਿਉਂ ਕਰਵਾ ਰਹੇ ਹੋ?
ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ?
ਪੱਕਾ ਵਧੀਆ ਗੱਲ ਹੈ, ਪੱਕੀ ਹੋ ਜੇ ਨਹਿਰ।
ਉਹ ਵਿਰੋਧ ਕਰ ਰਹੇ ਨੇ। ਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ।
ਤੇ ਤੁਸੀਂ ਅੱਜ ਇੱਥੇ ਦੋਰਾਹੇ ਆਏ ਹੋ, ਨਹਿਰ ਪੱਕੀ ਹੋ ਰਹੀ ਹੈ ਇੱਕ ਪਾਸੇ ਜਿਹੜੀ ਸਿੱਧੂਪੁਰ ਯੂਨੀਅਨ ਆ।
ਹਾਂਜੀ ਹਾਂਜੀ ਹਾਂਜੀ।
ਜਾਂ ਵੱਖ-ਵੱਖ ਕਿਸਾਨ ਯੂਨੀਅਨਾਂ ਨੇ ਕੋਈ ਚੀਜ਼ ਦਾ ਵਿਰੋਧ ਕਰਦੇ ਹੋ? ਤੁਹਾਡੀ ਯੂਨੀਅਨ ਆ ਜਿਹੜੀ ਤੁਸੀਂ ਪੱਕੀ ਕਰਵਾ ਰਹੇ ਹੋ ਨਾਲ ਖੜ ਕੇ।
ਵਿਰੋਧ ਤਾਂ ਕਿਸੇ ਦਾ ਵੀ ਨਹੀਂ, ਹੁਣ ਸਾਰੀਆਂ ਅੱਡੋ ਅੱਡੀ ਆਈ ਆਪੋ ਆਪਣੇ ਕੰਮ ਆ।
ਤੁਹਾਡੀ ਯੂਨੀਅਨ ਕੀ ਕਹਿੰਦੀ ਆ?
ਸਾਡੀ ਯੂਨੀਅਨ ਦਾ ਵੀ ਡੱਲੇਵਾਲ ਸਾਹਿਬ ਉੱਥੇ ਪਏ ਆ ਉਹ ਹੜਤਾਲ ਤੇ।
ਹਾਂ, ਤੁਸੀਂ ਸੜਕ ਜਿਹੜੀ ਨਹਿਰ ਪੱਕੀ ਕਰਾਉਣ ਦੇ ਹੱਕ 'ਚੋਂ ਹੈਂ?
ਹਾਂਜੀ ਹਾਂਜੀ, ਆਹ ਹੋ ਜਾਵੇ ਵਧੀਆ ਗੱਲ ਹੀ ਆ।
ਤੁਹਾਡੀ ਯੂਨੀਅਨ ਕਿਹੜੀ ਆ?
ਹਾਂਜੀ, ਸਾਡੀ ਯੂਨੀਅਨ ਤਾਂ ਕਿਸਾਨ ਯੂਨੀਅਨ ਆ ਵੇ ਲਿਆ ਵੇ ਕੁਝ ਕਿਸਾਨ ਸੰਘਰਸ਼ ਕਮੇਟੀ
ਕਿਹੜੀ ਆ, ਨਾਂ ਦੱਸੋ।
ਪੰਜਾਬ।
ਹਾਂਜੀ,
ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਅੱਛਾ, ਯਾਨੀ ਤੁਹਾਡੀ ਯੂਨੀਅਨ ਨੇ ਪੱਕਾ ਕਰਾ ਰਹੀ ਆ ਹੈ,
ਹਾਂਜੀ ਹਾਂਜੀ,
ਪੱਕਾ ਪੱਕਾ ਤੁਸੀਂ ਕਿਉਂ ਕਰਵਾ ਰਹੇ ਹੋ?
ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ?
ਪੱਕਾ ਵਧੀਆ ਗੱਲ ਹੈ, ਪੱਕੀ ਹੋ ਜੇ ਨਹਿਰ।
ਉਹ ਵਿਰੋਧ ਕਰ ਰਹੇ ਨੇ।